ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ S O P U ਦੀ, ਯਾਨੀ ਕਿ ਪੰਜਾਬ University Campus Students Council। ਇਸ ਨੂੰ ਫਿਰ ਦੁਬਾਰਾ ਮੁੜ ਸੁਰਜੀਤ ਕਰਨ ਲਈ ਇੱਕ ਵਾਰ ਫਿਰ ਪਹਿਲ ਕਦਮੀ ਕੀਤੀ ਹੈ Dalvir Goldy, ਜੋ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਕੰਮ ਕਰ ਰਹੇ ਨੇ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ। ਇਸ ਦਾ ਹਵਾਲਾ ਦਿੰਦੇ ਹੋਏ ਅੱਜ ਫਿਰ ਇੱਕ ਵਾਰ ਸ਼ਲਾਘਾਯੋਗ ਕਦਮ ਚੁੱਕਣ ਜਾ ਰਹੇ ਨੇ Dalvir Goldy S O P U, ਯਾਨੀ ਕਿ Punjab University Council Students Campus Students Council ਬਾਰੇ। ਦੱਸ ਦਈਏ ਕਿ Dalvir Goldy ਨੇ ਆਪਣੇ ਪਿਛਲੇ ਦਿਨਾਂ ਨੂੰ ਯਾਦ ਕੀਤਾ, ਜਦੋਂ ਉਹ ਇੱਕ ਸਟੂਡੈਂਟ ਹੁੰਦੇ ਸੀ। ਦੋ ਹਜ਼ਾਰ ਛੇ ਔਰ ਦੋ ਹਜ਼ਾਰ ਸੱਤ ਦੀ ਗੱਲ ਹੈ, ਜਦੋਂ ਪਹਿਲੀ ਵਾਰ ਉਹ S O P U, ਯਾਨੀ ਕਿ ਪੰਜਾਬ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਉਹ ਪ੍ਰਧਾਨ ਬਣੇ ਸੀ। ਉਹਨਾਂ ਨੇ ਆਪਣੇ ਸਿਆਸੀ ਕੈਰੀਅਰ ਦੀ ਸ਼ੁਰੂਆਤ ਨੂੰ ਯਾਦ ਕਰਦਿਆਂ ਹੋਇਆਂ ਕਿਹਾ ਕਿ ਇਹ ਜਿਹੜੀਆਂ ਸੰਸਥਾਵਾਂ ਨੇ, ਜਿਹੜੀਆਂ ਯੂਨੀਵਰਸਿਟੀਆਂ ਨੇ ਜਾਂ ਜਿਹੜੀਆਂ ਪਾਰਟੀਆਂ ਹੁੰਦੀਆਂ ਨੇ, ਜਿੱਥੋਂ ਤੁਸੀਂ ਆਪਣਾ ਕੈਰੀਅਰ ਸ਼ੁਰੂ ਕਰਦੇ ਹੋ, ਜਿੱਥੋਂ ਜਿਹੜੀ ਸੰਸਥਾ ਤੋਂ ਜਾਂ ਯੂਨੀਵਰਸਿਟੀ ਤੋਂ ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਅ ਆਉਂਦਾ ਹੈ, ਉਸ ਨੂੰ ਹਮੇਸ਼ਾ ਚੇਤੇ ਕਰਨਾ ਚਾਹੀਦਾ ਹੈ। Dalvir Goldy ਨੇ ਆਪਣੇ ਸਿਆਸੀ ਕੈਰੀਅਰ ਦੀ ਸ਼ੁਰੂਆਤ ਜਿਹੜੀ ਹੈ ਉਹ ਪੰਜਾਬ ਯੂਨੀ ਯਾਨੀ ਕਿ ਪੀਯੂ ਦੇ ਨਾਮ ਨਾਲ ਜਿਹੜੀ ਜਾਣੀ ਜਾਂਦੀ ਹੈ, ਚੰਡੀਗੜ੍ਹ ਦੇ ਵਿੱਚ ਪੰਜਾਬ ਯੂਨੀਵਰਸਿਟੀ ਤੋਂ ਸ਼ੁਰੂ ਕੀਤੀ ਸੀ। ਦੋ ਹਜ਼ਾਰ ਛੇ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਯੂਨੀਵਰਸਿਟੀ ਦੇ ਪ੍ਰਧਾਨ ਵੀ ਬਣੇ। ਉਸ ਨੂੰ ਮੁੜ ਸੁਰਜੀਤ ਕਰਨ ਲਈ Dalvir Goldy ਜਾ ਰਹੇ ਨੇ ਕੱਲ੍ਹ ਚੰਡੀਗੜ੍ਹ ਦੇ ਵਿੱਚ ਗਿਆਰਾਂ ਵਜੇ। ਫਿਰ ਜਾ ਕੇ ਜਿਹੜੇ S O P U ਦੀਆਂ ਗਤੀਵਿਧੀਆਂ ਨੇ ਉਹਨਾਂ ਨੂੰ ਮੁੜ ਸੁਰਜੀਤ ਕਰਨਗੇ ਅਤੇ ਸਾਰੇ ਹਵਾਲੇ ਦੇਣਗੇ ਕਿ ਤੁਸੀਂ ਆਪਣੇ ਬਿਹਤਰ ਸਿਆਸੀ ਕੈਰੀਅਰ ਦੀ ਕਿਵੇਂ ਸ਼ੁਰੂਆਤ ਕਰਦੇ ਹੋ। ਦੱਸ ਦਿੰਦੇ ਹਾਂ ਕਿ Dalvir Goldy ਨੇ ਜਦੋਂ ਸ਼ੁਰੂਆਤ ਕੀਤੀ ਸੀ, ਉਸ ਤੋਂ ਬਾਅਦ Dalvir Goldy ਨੇ ਪਿੱਛੇ ਨਹੀਂ ਮੁੜ ਕੇ ਦੇਖਿਆ। ਲਗਾਤਾਰ ਪੌੜੀ ਦਰ ਪੌੜੀ ਜਿਹੜਾ ਹੈ ਅੱਗੇ ਚੜ੍ਹਦੇ ਗਏ ਅਤੇ ਹੁਣ ਜਿਹੜਾ Dalvir Goldy ਦਾ ਨਾਮ ਉਹ ਵੱਡੇ ਵੱਡੇ ਸਿਆਸਤਦਾਨਾਂ ਦੇ ਨਾਮ ਦੇ ਵਿੱਚ ਵੀ ਆਉਂਦਾ ਹੈ ਅਤੇ ਨਾਮ ਵਜੋਂ ਜਾਣਿਆ ਵੀ ਜਾਂਦਾ ਹੈ। ਕਾਫੀ ਸੁਰਖੀਆਂ ਦੇ ਵਿੱਚ ਛਾਏ ਰਹੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਉਹਨਾਂ ਨੂੰ ਟਿਕਟ ਨਹੀਂ ਮਿਲੀ ਸੀ। ਹਲਕਾ ਸੰਗਰੂਰ ਤੋਂ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੇ ਸੁਖਪਾਲ ਖਹਿਰਾ, ਜੋ ਭੁਲੱਥ ਤੋਂ ਮੌਜੂਦਾ ਵਿਧਾਇਕ ਨੇ ਕਾਂਗਰਸ ਪਾਰਟੀ ਵੱਲੋਂ, ਉਹਨਾਂ ਨੂੰ ਟਿਕਟ ਦੇ ਦਿੱਤੀ ਸੀ ਲੋਕ ਸਭਾ ਦੀ। ਇਸ ਨੂੰ ਲੈ ਕੇ ਨਾਰਾਜ਼ ਹੋ ਨਾਰਾਜ਼ ਹੋ ਗਏ ਸੀ Dalvir Goldy। ਫਿਰ Dalvir Goldy ਨੇ ਕਵਿਤਾ ਸੋਸ਼ਲ ਮੀਡੀਆ ਤੇ ਪੋਸਟ ਕਰਕੇ ਦੂਸਰੇ ਦਿਨ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਸ਼ਮੂਲੀਅਤ ਕਰ ਲਈ ਸੀ। ਯਾਨੀ ਕਿ ਜਿਹੜਾ Dalvir Goldy ਦਾ ਸਿਆਸੀ ਕੈਰੀਅਰ ਹੈ, ਉਹ ਪੰਜਾਬ ਯੂਨੀਵਰਸਿਟੀ ਯਾਨੀ ਕਿ S O P U, Punjab University Campus Students Council ਤੋਂ ਸ਼ੁਰੂ ਹੋਇਆ ਦੋ ਹਜ਼ਾਰ ਛੇ ਅਤੇ ਸੱਤ। ਇੱਕ ਵਾਰ ਫਿਰ ਜਿਹੜੀ ਉਹ ਨਾ ਸੁਰਜੀਤ ਪਈ ਸੀ ਐਸ ਓ ਪੀ ਯੂ, ਉਸ ਨੂੰ ਫਿਰ ਦੁਬਾਰਾ ਸੁਰਜੀਤ ਕਰਨ ਲਈ Dalvir Goldy ਕੱਲ੍ਹ ਆਪਣੇ ਸਾਥੀਆਂ ਦੇ ਨਾਲ ਚੰਡੀਗੜ੍ਹ ਲਈ ਰਵਾਨਾ ਹੋ ਜਾਣਗੇ। ਜੇ ਗੱਲ ਕਰੀਏ Dalvir Goldy ਦੀ, ਇਹ ਵੀ ਦੱਸਿਆ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਜਲਦੀ ਹੀ ਕੋਈ ਅਹੁਦਾ ਜਾਂ ਜਿਮਨੀ ਚੋਣ ਲੜਾਵੇਗੀ ਹਲਕਾ ਬਰਨਾਲਾ ਤੋਂ। ਇਸ ਬਾਰੇ ਵੀ ਸੂਤਰਾਂ ਦੇ ਹਵਾਲੇ ਤੋਂ ਵੱਡੀਆਂ ਖਬਰਾਂ ਆ ਰਹੀਆਂ ਨੇ, ਕਿਉਂਕਿ Dalvir Goldy ਦੇ ਨਾਲ ਭਗਵੰਤ ਮਾਨ ਦੀ ਸੈਟਿੰਗ ਹੋਈ ਸੀ ਕਿ ਜੇਕਰ ਉਹ ਸੁਖਪਾਲ ਸਹਿਰਾ ਖਹਿਰਾ ਦੀ ਸਪੋਰਟ ਨਹੀਂ ਕਰਦੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਜੇ ਇਥੋਂ ਮੀਤ ਹੇਅਰ ਜਿੱਤਦੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਮਨੀ ਚੋਣ ਦੀ ਜਿਹੜੀ ਸੀਟ ਹੈ ਉਹ ਲੜਾਈ ਜਾਵੇਗੀ Dalvir Goldy ਨੂੰ। Dalvir Goldy ਨੇ ਆਪਣੇ ਸਿਆਸੀ ਕੈਰੀਅਰ ਦੀ ਸ਼ੁਰੂਆਤ ਪੰਜਾਬ ਚੰਡੀਗੜ੍ਹ ਯੂਨੀਵਰਸਿਟੀ ਤੋਂ ਕੀਤੀ ਸੀ। ਧੰਨਵਾਦ।